ਨਾ ਅਸੀਂ ਜੀਵ ਦਾ ਆਉਣਾ ਸੰਭਿਆ ਨਾ ਹੀ ਦਾ ਜਾਣਾ ਸੰਭਿਆ ਆਉਣ ਦੀ ਗੱਲ ਤਾਂ ਕਰਨ ਸਟੇਜ ਤੇ ਕਰ ਨਹੀਂ ਸਕਦੇ ਮਰਿਆਦਾ ਸਿਰਫ ਜਨਮ ਸੰਸਕਾਰ ਹੀ ਲਿਖਿਆ ਇਹ ਤਾਂ ਲਿਖਿਆ ਨਹੀਂ ਜਨਮ ਤੋਂ ਪਹਿਲਾਂ ਮਾਂ ਕੀ ਕਰੇ ਬਹੁਤ ਘੱਟ ਘੱਟ ਥਾਵਾਂ ਤੇ ਮਿਲੇਗਾ ਇਹਨੂੰ ਬਿਲਕੁਲ ਪਲੀਜ਼ ਦੂਜੇ ਪਾਸੇ ਨਾ ਕਿਸੇ ਕੋ ਸ਼ਬਦ ਵਰਤ ਲੈ ਵੀ ਇਹ ਕਿਹੜੀਆਂ ਗੱਲਾਂ ਸ਼ੁਰੂ ਹੋ ਗਈਆਂ ਇਹ ਜੀਵ ਜਿਸ ਵਕਤ ਮਾਂ ਦੇ ਉਦਰ ਚ ਨਿਵਾਸ ਕਰੇ ਮਰਦਿਆਂ ਦੀ ਤਾਂ ਸਾਰੇ ਅਰਦਾਸ ਕਰਨ ਹੁੰਦੇ ਆ ਜਿੱਦਨ ਘਰ ਜੀਵ ਹੁੰਦਾ ਕਦੀ ਕਿਸੇ ਅਰਦਾਸ ਕੀਤੀਏ ਦਾਤਾ ਜਿ ਕੋਖ ਨੂੰ ਭਾਗ ਲੱਗਾ ਕਿਰਪਾ ਕਰੀ ਇਸ ਕੋਖ ਚ ਉਹ ਪੈਦਾ ਹੋਵੇ ਜਿਹੜਾ ਤੇਰੀ ਭਗਤੀ ਵਾਲਾ ਹੋਵੇ ਨਹੀਂ ਕੀਤੀ ਕਦੀ ਪ੍ਰਾਪਾਕਾਂਗੇ ਮਰਿਆਦਾ ਚ ਕੋਈ ਨਹੀਂ ਲਿਖਿਆ ਵੇਖੋ ਇਹ ਗੱਲਾਂ ਮਰਿਆਦਾ ਤਾਂ ਉਹ ਕੁਝ ਮਦਾਨੇ ਪਰ ਸਾਡੇ ਕੋਲ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਮੈਂ ਅਰਜ਼ ਕਰਾਂਗਾ ਜਦੋਂ ਜੀ ਮਾਤਾ ਦੇ ਉਦਰ ਚ ਨਿਵਾਸ ਕਰੇ ماں ਕੱਲੀ ਬੱਚੇ ਨੂੰ ਆਹਾਰ ਨਹੀਂ ਦਿੰਦੀ ماں ਬੱਚੇ ਨੂੰ ਵਿਚਾਰ ਦੇ ਸਕਦੀ ਏ ਜਿਉਂ-ਜਿਉਂ ਕੋਖ ਵਿੱਚ ਸੰਤਾਨ ਪਾਲਦੀ ਹੋਵੇ ਤਿਉਂ-ਤਿਉਂ ਆਪਣੀ ਸੁਰਤ ਨੂੰ ਹਰ ਪਾਸਿਓਂ ਰੋਕ ਕੇ ਆਪਣੇ ਬੱਚੇ ਵੱਲ ਵੀ ਧਿਆਨ ਟਿਕਾ ਕੇ ਉਹਦੀ ਧੜਕਨ ਨਾਲ ਆਪਣੇ ਦਿਲ ਦੀ ਧੜਕਨ ਚੋਂ ਵਹਿਗੂ ਪਚਾਏ ਮੈਂ ਗੁਰੂ ਤੇ ਭਰੋਸਾ ਕਰਕੇ ਕਹਿੰਨਾ ਜਨਮ ਲੈਣ ਵਾਲਾ ਰੱਬ ਦਾ ਭਗਤ ਪੈਦਾ ਹੋਵੇ ਗੁਰਸ਼ਿਕ ਪੈਦਾ ਹੋਵੇਗਾ ਜਨਮ ਲੈਣ ਵਾਲਾ ਆ ਰਿਹਾ ਤੇ ਮਾਂ ਤਾਂ ਵੇਂਦੀ ਫਿਰਦੀ ਨਾਟਕ ਉਹ ਫਿਲਵਾ ਵੇਂਦੀ ਵੀ ਸਾਰੀ ਸਾਰੀ ਰਾਤ ਕਿ ਮਾਂ ਕਰਿਓ ਜਿਹੜਾ ਉਹ ਕੁੱਖ ਚੋਂ ਪੈਦਾ ਹੋਣਾ ਕਈਆਂ ਕਹਣੇ ਅਨਪੜਤਾ ਵਾਲੀ ਗੱਲ ਕਰਦਾ ਬਿਲਕੁਲ ਸੱਚ ਜੇ ਜੀਹੋ ਜੈ ਫੁਰਨੇ ਜੀਹੋ ਜੈ ਖਿਆਲ ਅਸੀਂ ਦੇਣੇ ਪੈਂ ਮੈਨੂੰ ਆ ਗੁਰਸ਼ਿਕਾ ਪਿਛਲੇ ਦਿਨੀ ਕਿਆ ਵੀ ਗੁਰਸਿੱਖੀ ਜੀਵਨ ਬਾਰੇ ਮੈਂ ਬੇਨਤੀ ਕੀਤੀ ਸੀ ਤੁਸੀ ਮੈਨੂੰ ਕੁਝ ਪੁਆਇੰਟ ਦੱਸੋ ਵੀ ਕਿਸ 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 ਪ੍ਰਕਰਨ ਚ ਮੈਂ ਬੇਨਤੀ ਕਰਾਂਗਾ ਸਭ ਤੋਂ ਪਹਿਲਾਂ ਤਾਂ ਸਿੱਖ ਦੇ ਘਰ ਦਾ ਫਰਜ਼ ਹੈ ਜਿਸ ਘਰ ਦੇ ਵਿੱਚ ਜਿਹਦੀ ਕੁੱਖ ਚੋ ਜਨਮ ਲੈਣ ਵਾਲਾ ਖੁਦ ਬਾਪ दारू ਨਾਲ ਧੋਤ ਹੋਇਆ ਪਿਆ ਹੈ ਕੀ ਸੰਤਾਨ ਤੋ ਆਸ਼ਕਾ ਲਿਆ ਕੋਈ ਖਰਾਰਾ ਬੂਟਾ ਰਹਿ ਜੂ ਜਦੋਂ ਘਰ ਪਤਾ ਹੈ ਵੀ ਜੀਵ ਆਉਂਦਾ ਪਿਆ ਉਸ ਘਰ ਲਈ ਮਾਹੌਲ ਸਰਜਿਏ ਅਸੀਂ ਸਿਰਜਨੇ ਜ਼ਰੂਰ ਆ ਉਹਦੇ ਲਈ ਡੈਕੋਰੇਸ਼ਨ ਕਰ ਦਿੱਤੀ ਇਸਕ ਨਵਾਂ ਬੇਬੀ ਆਉਣਾ ਹੈ ਅਸੀਂ ਸਾਰੇ ਜੀ ਇਕੱਠੇ ਆ ਉਹ ਪਿਆਰਿਓ ਗੁਰਸਿੱਖੋ ਉਹਦੇ ਲਈ ਮਟੀਰੀਅਲ ਇਕੱਠਾ ਨਾ ਕਰੋ ਜੇ ਬੇਬੀ ਨੇ ਆਉਣਾ ਹੈ ਉਹਦੇ ਲਈ ਗੁਰੂ ਨਾਨਕ ਦਾ ਸ਼ਬਦ ਗਾਓ ਮਾਂ ਇੰਨੀ ਕੋਈ ਬਾਤ ਕਰੇ ਉਹਦੇ ਸਾਰੇ ਫੁਰਨੇ ਮਿਟ ਜਾਣ ਗੁਰੂ ਗੁਰੂ ਜਪੇ ਉਹਦੀ ਕੁੱਖ ਚੋਂ ਪੈਦਾ ਹੋਣ ਵਾਲਾ ਭਾਈ ਮਨੀ ਸਿੰਘ ਜੈਸਾ ਹੋਵੇਗਾ ਭਾਈ ਤਾਰੂ ਸਿੰਘ ਜੀ ਜੈਸਾ ਹੋਵੇਗਾ ਇਸੇ ਕਰਕੇ ਜਦੋਂ ਮਹਾਰਾਜ ਜੀ ਨੇ ਦੇਖੋ ਅਸੀਂ ਸ਼ਬਦ ਪੜਨੇ ਆਂ ਸਤਗੁਰ ਸੱਚ ਹੈ ਦੀਆ ਭੇਜ ਚਿਰ ਜੀਵਨ ਉਪਜਿਆ ਸੰਜੋਗ ਉਦਚ ਇੱਕ ਤੋਕੇ ਉਤਰੇ ਮੈਂ ਆਏ ਕੀਆ ਨਿਵਾਸ ਮਾਤਾ ਕੈ ਮਨ ਬਹੁਤ ਵਿਗਾਸ ਅਸੀਂ ਅਰਥ ਇਹੀ ਕਰਨੇ ਆ ਜੀ ਕਿ ਕੋਕੇ ਸੰਤ ਤੇ ਮਾਤਾ ਦਾ ਮਨ ਬੜਾ ਖੁਸ਼ ਗੁਰੂ ਗ੍ਰੰਥ ਸਾਹਿਬ ਚੋਂ ਪੁੱਛ ਕੇ ਦੇਖੋ ਕਿਹੜਾ ਵਿਗਾਸ ਨਾਨਕ ਭਗਤਾਂ ਸਦਾ ਵਿਗਾਸ ਸੁਣੇ ਦੁੱਖ ਪਾਪ ਕਾ ਨਾਸ ਸਤਗੁਰ ਸੱਚ ਹੈ ਦੀਆ ਪੇਚਿਰ ਜੀਵਨ ਉਪਜਾ ਸੰਜੋਗ ਉਦਰੇ ਮਾਏ ਆਇ ਕੀਆ ਨਿਵਾਸ ਮਾਤਾ ਕੈ ਮਨ ਬਹੁਤ ਵਿਗਾਸ ਫਿਰ ਪੈਦਾ ਕੌਣ ਹੋਇਆ ਮਨੁੱਖ ਨਹੀਂ ਜੰਮਿਆ ਪੂਤ ਭਗਤ ਗੋਬਿੰਦ ਦਾ ਮਹਾਰਾਜ ਗੁਰੂ ਗੋਬਿੰਦ ਸਿੰਘ ਕਹਿੰਦੇ ਤਾਂਤ ਮਾਤਮੋਰ ਅਲਕ ਅਰਾਦਾ ਬੋਬਿਤ ਜੋਗ ਸਾਧਨਾ ਸਾਧਾ ਤਿੰਜੋ ਕਰੀ ਅਲਕੀ ਸੇਵਾ ਤਾਂ ਤੇ ਪ੍ਰਸੰਨ ਗੁਰਦੇਵਾ ਤਿਨ ਪ੍ਰਭ ਜਬ ਆਇ ਸਮੇਂ ਦੀਆ ਤਬ ਹਮ ਜਨਮ ਕਲੂ ਮੈ ਲਿਆ ਮਾਂ ਬਾਪ ਦੀ ਇਬਾਦਤ ਉਹ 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 ਦਿਨ ਸਾਂਭ ਲਈਏ ਦੂਜੀ ਗੱਲ ਜਦੋਂ ਪ੍ਰਾਣੀ ਚੜਾਈ ਕਰਦਾ ਸਾਨੂੰ ਪਤਾ ਹੈ ਦੇਖੋ ਡਾਕਟਰਾਂ ਨੇ ਕਹਿ ਦਿੱਤਾ ਵੈਸੇ ਤਾਂ ਕਾਲਮੀ ਵਿੱਚ ਕਿਹਾ ਕੇ ਪ੍ਰੋਸੈ ਨਹੀਂ ਕਿਹਾ ਜਾਣਾ ਕਿ ਮਰਾਂਗੇ ਉਹਦੇ ਲਈ ਅਸੀਂ ਕੀ ਕਰ ਸਕਦੇ ਉਹਦੇ ਲਈ ਕੁਝ ਕੀਤਾ ਜਾ ਸਕਦਾ ਗੁਰੂ ਗ੍ਰੰਥ ਸਾਹਿਬ ਕਹਿੰਦੇ ਬਹੁਤ ਕੁਝ ਕੀਤਾ ਜਾ ਸਕਦਾ ਉਹਦੇ ਸੁਰਤ ਜੋੜਨ ਦੇ ਸਹਾਇਕ ਫਿਰ ਸੁਣਿਓ ਸੁਰਤ ਜੋੜਨ ਜਿਕੇ ਵਿੱਚ ਪਤਾ ਹੈ ਮੰਜੇ ਤੇ ਪਿਆ ਹੈ ਸਾਡੇ ਲੋਕ ਅਕਸਰ ਉਹਦੀ ਸੁਰਤ ਨੂੰ ਮੋਹ ਵੱਲ ਖਿੱਚਦੇ ਆ ਮਰਨ ਵੇਲੇ ਨਿੱਕਾ ਜਿਹਾ ਨਿਆਣਾ ਲਾਤਾ ਬਾਪੂ ਜੀ ਪਛਾਣਿਆ ਜੇ ਕਿਹੜਾ ਉਹ ਵਿਚਾਰਾ ਆਦਾ ਗਲੇ ਚੋਂ ਬਾਹਰ ਨਿਕਲ ਕੇ ਦੋਤਾ ਪੋਤਾ ਕਹਿੰਦਾ ਪਛਾਣ ਲਿਆ ਇਹ ਇਹਨੇ ਕੀ ਦੇਣਾ 4 ਸਾਲ ਦੇ ਨੇ ਕੀ ਪਛਾਣਨਾ ਚਾਹੁੰਨੇ ਉਹਨੂੰ ਪੁੱਤਰ ਆ ਗਿਆ ਪਛਾਣਿਆ ਜੀ ਧੀ ਆ ਗਈ ਪਛਾਣਿਆ ਜੀ ਉਹ ਗੁਰਮਖੋ ਉਹਦੇ ਕੰਨਾਂ 'ਚ ਵੈਗੁਰੂ ਬੋਲੋ ਤੇ ਉਹਨੂੰ ਕਹੋ ਬਾਪੂ ਕਿੱਥੇ ਪਹਿਚਾਨ ਕਦੀ ਸੰਗਤ ਜਾ ਕੇ ਵੈਗਰੂ ਕਿਹਾ ਸੀ ਉਹਦੀ ਸੁਰਤ ਨੂੰ ਸੀ ਖੰਡਾਨੇ ਪਏ ਉਹ ਵਿਚਾਰਾ ਇਹ ਪੋਤਰੇ ਨੂੰ ਵੇਂਦੇ ਇੱਕ ਦਮ ਹੌਕਾ ਲੈਂਦਾ ਠਾ ਕਰਕੇ ਨਾਲ ਹੀ ਮਰ ਜਾਂਦਾ ਅਗਲਾ ਸਬਰ ਵਿਗਵਾ ਦਿੰਦਾ ਗੁਰੂ ਸਾਹਿਬ ਨੇ ਵੇਖੋ ਮੇਰੀ ਬੇਨਤੀ ਹੈ ਇਸ ਗੱਲ ਨੂੰ ਮਜ਼ਾਕ ਚ ਨਾ ਜਾਓ ਜੁਗ ਜੁਗ ਮੇਰ ਸਰੀਰ ਕਾ ਵਾਸਨਾ ਬੱਦਾ ਆਵੇ ਜਾਵੇ ਫਿਰ ਫਿਰ ਫੇਰ ਬਟਾਈਆ ਗਿਆਨੀ ਹੋਏ ਮਰਮ ਕੋ ਪਾਵੇ ਅੰਤ ਕਾਲ ਨਾਰਾਇਣ ਸਿਮਰੈ ਐਸੀ ਚਿੰਤਾ ਮੈਂ ਜੇ ਮਰੈ ਬਦ ਤਲੋਚਨ ਤਨ ਤੇ ਨਰ ਮੁਕਤਾ ਪੀਤਾੰਬਰ ਵਕੈ ਹਿਰਦੈ ਬਸੈ ਅਰੀ ਬਾਈ ਗੋਬਿੰਦ ਨਾਮ ਮਤ ਬਿਸਰੈ ਅੰਤ ਕਾਲ ਜੋ ਇਸਤਰੀ ਸਿਮਰੈ ਚਲੋ ਮੈਂ ਖੀਰਾ ਜੀ ਤੱਕ ਲੈ ਲਈ ਸੀ ਐਸੀ ਚਿੰਤਾ ਮੈਂ ਜੇ ਮਰੈ ਬੇਸ਼ਵਾ ਝੂਨ ਵਲ ਵਲ ਉਤਰੈ ਜਨਮ ਤੇ ਮਰਨਾ ਪਰ ਇਹਨਾਂ ਨੂੰ ਬਹੁਤ ਘਟ ਗੁਰਮਖ ਸਮਝਦੇ ਆ ਜਨਮ ਤੋਂ ਪਹਿਲਾਂ ਬੱਚੇ ਤੇ ਫੁਰਨੀ ਮਾਂ ਦੇ ਬੜੇ ਅਸਰ ਕਰਦੇ ਪਰਿਵਾਰ 'ਚ ਜੇ ਜੋ ਕੋਈ ਚੱਲ ਰਿਹਾ ਉਹ ਨਿਆਣੀ ਤੇ ਅਸਰ ਕਰੂ ਜਨਮ ਲੈਣ ਵਾਲੇ ਤੇ